ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਕਿਸ ਤਰ੍ਹਾਂ ਹੁਣ ਤੱਕ ਅਪਲਾਈ ਕੀਤੇ ਹੋਏ ਫਾਰਮਸ, ਉਹਨਾਂ ਦੀ ਗਿਣਤੀ ਅਤੇ ਉਹਨਾਂ ਦਾ ਸਟੇਟਸ ਅਸੀਂ ਚੈੱਕ ਕਰ ਸਕਦੇ ਹਾਂ। ਜਿਸ ਤਰ੍ਹਾਂ ਸਾਡੇ ਨਵੇਂ ਬੀਐਲਓ ਸਾਹਿਬਾਨ, ਉਹਨਾਂ ਦੇ ਲਈ ਕਾਫੀ ਲਾਹੇਵੰਦ ਹੋ ਸਕਦੀ ਹੈ ਜਾਣਕਾਰੀ। ਅਸੀਂ ਸਭ ਤੋਂ ਪਹਿਲਾਂ ਜਦੋਂ ਅਸੀਂ ਬੀਐਲਓ ਐਪ ਖੋਲ੍ਹਦੇ ਹਾਂ ਤਾਂ ਸਾਡੇ ਕੋਲ ਇਸ ਤਰ੍ਹਾਂ ਦਾ ਡੈਸ਼ਬੋਰਡ ਮਿਲਦਾ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਇਸ ਡੈਸ਼ਬੋਰਡ ਬੋਰਡ ਉੱਤੇ ਕਲਿੱਕ ਕਰਨਾ ਹੈ। ਜਦੋਂ ਅਸੀਂ ਕਲਿੱਕ ਕਰਾਂਗੇ, ਫਿਰ ਸਾਡੇ ਕੋਲ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਏਗਾ। ਇਸ ਇੰਟਰਫੇਸ ਉੱਤੇ ਸਾਡੇ ਕੋਲ ਦੋ ਤਰ੍ਹਾਂ ਦੀਆਂ ਜਾਣਕਾਰੀਆਂ ਨੇ। ਲੈਸ ਦੈਨ ਸੈਵਨ ਡੇਜ਼, ਸੱਤਾਂ ਦਿਨਾਂ ਦੇ ਵਿੱਚ ਕਿੰਨੇ ਫਾਰਮਸ ਅਸੀਂ ਅਪਲਾਈ ਕੀਤੇ। ਮੋਰ ਦੈਨ ਸੈਵਨ ਡੇਜ਼, ਤੇ ਸੱਤਾਂ ਦਿਨਾਂ ਤੋਂ ਜ਼ਿਆਦਾ ਅਸੀਂ ਕਿੰਨੇ ਫਾਰਮਸ ਅਪਲਾਈ ਕੀਤੇ, ਮਤਲਬ ਕਿ ਹੁਣ ਤੱਕ ਅਸੀਂ ਕਿੰਨੇ ਫਾਰਮਸ ਜਿਹੜੇ ਆ ਉਹ ਅਪਲਾਈ ਕਰ ਚੁੱਕੇ ਹਾਂ। Less than seven days, more than seven days. ਤੇ ਜਦੋਂ ਵੀ ਅਸੀਂ ਚੈੱਕ ਕਰਨਾ, ਪਹਿਲਾਂ ਅਸੀਂ ਲੈਸ ਦੈਨ ਸੈਵਨ ਡੇਜ਼ ਉੱਤੇ ਕਲਿੱਕ ਕਰਾਂਗੇ। ਜਦੋਂ ਅਸੀਂ ਇਸ ਉੱਤੇ ਕਲਿੱਕ ਕਰਿਆ ਤਾਂ ਸਾਡੇ ਕੋਲ ਇਸ ਤਰ੍ਹਾਂ ਦਾ ਲੌਗ ਆ ਜਾਏਗਾ, ਜਿਸ ਦੇ ਵਿੱਚ ਇਹ ਜਾਣਕਾਰੀ ਹੈ ਕਿ ਸੱਤਾਂ ਦਿਨਾਂ ਦੇ ਵਿੱਚ ਅਸੀਂ ਸੱਤ ਨੰਬਰ ਫਾਰਮ ਜਿਹੜਾ ਇੱਕ ਅਪਲਾਈ ਕੀਤਾ, ਅੱਠ ਨੰਬਰ ਫਾਰਮ ਜਿਹੜਾ ਅਸੀਂ ਚਾਰ ਅਪਲਾਈ ਕੀਤੇ। ਇਸੇ ਤਰ੍ਹਾਂ ਜੇਕਰ ਅਸੀਂ more than seven days click ਕਰਦੇ ਹਾਂ, ਉਸ ਤੋਂ ਇਸ ਉੱਤੇ ਕਲਿੱਕ ਕਰਾਂਗੇ ਤਾਂ ਸਾਡੇ ਕੋਲ ਲੌਗ ਆ ਜਾਏਗਾ। ਹੁਣ ਤੱਕ ਛੇ ਫਾਰਮਸ ਨੇ ਸੱਤਰ ਅਪਲਾਈ ਕਰ ਚੁੱਕੇ ਹਾਂ, ਸੱਤ ਨੰਬਰ ਸਤਵੰਜਾ ਅਤੇ ਅੱਠ ਨੰਬਰ ਇੱਕ ਸੌ ਪੈਂਤੀ ਫਾਰਮਸ, ਮਤਲਬ ਕਿ ਸਾਲ ਦੇ ਸ਼ੁਰੂ ਤੋਂ ਟਿਲ ਨਾਓ ਹੁਣ ਤੱਕ ਅਸੀਂ ਕੁੱਲ ਇੰਨੇ ਫਾਰਮ ਜਿਹੜੇ ਅਪਲਾਈ ਕਰ ਚੁੱਕੇ ਹਾਂ। ਇਸ ਤਰ੍ਹਾਂ ਅਸੀਂ ਇਹ ਗਿਣਤੀ ਜਿਹੜੀ ਆ ਦੇਖ ਸਕਦੇ ਹਾਂ। ਇਸ ਤੋਂ ਬਾਅਦ ਕੀ ਦੇਖਣਾ ਅਸੀਂ ਕਿ ਇਹਨਾਂ ਦਾ ਸਟੇਟਸ ਕੀ ਆ, ਕੀ ਇਹ ਪ੍ਰੋਸੈਸ ਹੋ ਗਏ ਜਾਂ ਕੋਈ ਰਿਜੈਕਟ ਨਹੀਂ ਹੋਇਆ। ਉਸ ਵਾਸਤੇ ਅਸੀਂ ਫਿਰ ਅਸੀਂ ਲੈਸ ਦੈਨ ਸੈਵਨ ਡੇਜ਼ ਦੀ ਪਹਿਲਾਂ ਗੱਲ ਕਰਦੇ ਹਾਂ। ਲੈਸ ਦੈਨ ਸੈਵਨ ਡੇਜ਼ ਮਤਲਬ ਕਿ ਸੱਤਾਂ ਦਿਨਾਂ ਦੇ ਵਿੱਚ ਜਿਹੜੇ ਫਾਰਮਸ ਅਸੀਂ ਅਪਲਾਈ ਕੀਤੇ ਆ, ਉਹ ਲੈਸ ਦੈਨ ਸੈਵਨ ਡੇਜ਼ ਉੱਤੇ ਕਲਿੱਕ ਕਰਾਂਗੇ। ਫਿਰ ਅਸੀਂ ਉਸ ਤੋਂ ਬਾਅਦ ਜਿਹੜਾ ਕਲਿੱਕ ਕਰਨਾ ਹੈ ਚੈੱਕ ਲੌਗ। ਚੈੱਕ ਲੌਗ ਉੱਤੇ ਅਸੀਂ ਕਲਿੱਕ ਕਰਾਂਗੇ। ਚੈੱਕ ਲੌਗ ਉੱਤੇ ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਸਾਡੇ ਕੋਲ ਇੰਟਰਫੇਸ ਆ ਜਾਏਗਾ। ਇਸ ਦੇ ਵਿੱਚ select any less than seven days select ਕਰ ਲੈਂਦੇ ਹਾਂ। ਫਿਰ ਸਿਲੈਕਟ ਫਾਰਮਸ, ਇਹਦੇ ਵਿੱਚ ਤੁਸੀਂ ਕਿਹੜੇ ਫਾਰਮਸ ਦੇਖਣਾ ਚਾਹੁੰਦੇ ਆ, ਛੇ ਨੰਬਰ, ਸੱਤ ਨੰਬਰ, ਅੱਠ ਨੰਬਰ। ਜਿਸ ਤਰ੍ਹਾਂ ਕਿ ਅਸੀਂ ਅੱਠ ਨੰਬਰ ਫਾਰਮ ਮੈਂ ਸਿਲੈਕਟ ਕਰਦਾ ਤਾਂ ਮੇਰੇ ਕੋਲ ਪਿਛਲੇ ਸੱਤਾਂ ਦਿਨਾਂ ਦੇ ਵਿੱਚ ਜਿਹੜੇ ਮੈਂ ਅਪਲਾਈ ਕੀਤੇ ਅੱਠ ਨੰਬਰ ਫਾਰਮਸ ਚਾਰ ਮੇਰੇ ਕੋਲ ਗਿਣਤੀ ਹੈ, ਇਹ ਮੇਰੇ ਸਾਹਮਣੇ ਸਾਰੇ ਆ ਗਏ ਹਨ।
ਤੁਸੀਂ ਦੇਖਦੇ ਆ ਇਸ ਦੇ ਵਿੱਚ ਈ ਰੋਲ ਅਪਡੇਟਡ ਲਿਖਿਆ ਹੋਇਆ ਹੈ। ਇਸ ਦਾ ਮਤਲਬ ਇਹ ਹੈ ਕਿ ਇਸ ਜਿਹੜੇ ਫਾਰਮਸ ਨੇ ਇਹ ਪ੍ਰੋਸੈਸ ਹੋ ਚੁੱਕੇ ਹਨ, ਐਕਸੈਪਟ ਹੋ ਚੁੱਕੇ ਹਨ। ਜਿਹੜੇ ਫਾਰਮਸ ਜਿਨ੍ਹਾਂ ਉੱਤੇ ਫਾਰਵਰਡ ਟੂ ਈ ਆਰ ਓ ਲਿਖਿਆ, ਇਹ ਅਜੇ ਪੈਂਡਿੰਗ ਸਥਿਤੀ ਦੇ ਵਿੱਚ ਹਨ, ਇਹ ਅਜੇ ਐਕਸੈਪਟ ਨਹੀਂ ਹੋਏ। ਜੇਕਰ ਤੁਸੀਂ ਕੋਈ ਫਾਰਮ ਇਹ ਦੇਖਣਾ ਹੈ ਕੋਈ ਰਿਜੈਕਟ ਤਾਂ ਨਹੀਂ ਹੋਇਆ, ਉਸ ਵਾਸਤੇ ਅਸੀਂ ਮੋਰ ਦੈਨ ਸੈਵਨ ਡੇਜ਼ ਵਾਲੀ ਆਪਸ਼ਨ ਦੇ ਉੱਤੇ ਤੁਹਾਨੂੰ ਦਰਸਾਉਣ ਦੇ ਲਈ ਮੈਂ ਇਹ ਸਿਲੈਕਟ ਕਰ ਰਿਹਾ ਅਤੇ ਇਸ ਪਾਸੇ ਫਾਰਮ ਨੰਬਰ ਅੱਠ ਸਿਲੈਕਟ ਕਰ ਲਿਆ। ਦੇਖੋ, ਇਹ ਸਾਰਾ ਹੀ ਪਿਛਲਾ ਰਿਕਾਰਡ ਆ ਗਿਆ। ਇਸ ਦੇ ਵਿੱਚ ਕੋਈ ਫਾਰਮ ਹੋਏਗਾ ਜਿਹੜਾ ਰਿਜੈਕਟ ਹੋਇਆ ਹੋਏਗਾ, ਉਸ ਉੱਤੇ ਲਿਖਿਆ ਹੋਏਗਾ ਕਿ ਇਹ ਫਾਰਮ ਦੇਖੋ, ਇਸ ਦੇ ਵਿੱਚ ਇੱਕ ਫਾਰਮ ਹੈ ਮੇਰੇ ਕੋਲ ਜਿਹੜਾ ਰਿਜੈਕਟ ਹੋਇਆ। ਦੇਖੋ, ਇਹ ਫਾਰਮਸ ਹੈ ਮੇਰੇ ਕੋਲ ਰਿਜੈਕਟ ਹੋਇਆ। ਹੁਣ ਇਸ ਵਿੱਚ ਕਿਸੇ ਵਿਅਕਤੀ ਦਾ ਨਾਂ ਨਹੀਂ ਲਿਖਿਆ ਹੋਇਆ। ਜੇਕਰ ਤੁਸੀਂ ਇਹ ਪਤਾ ਕਰਨਾ ਕਿ ਕਿਸ ਦਾ ਹੈ, ਤਾਂ ਉਸ ਵਾਸਤੇ ਤੁਸੀਂ ਜਿਹੜਾ ਰੈਫਰੈਂਸ ਨੰਬਰ ਹੈ ਇਸ ਨੂੰ ਕਾਪੀ ਕਰ ਲੈਣਾ ਹੈ। ਰੈਫਰੈਂਸ ਨੰਬਰ ਨੂੰ ਅਸੀਂ ਇਸ ਤਰ੍ਹਾਂ ਸਿਲੈਕਟ ਕਰਕੇ ਕਾਪੀ ਕਰ ਲੈਂਦੇ ਹਾਂ। ਇਸ ਤੋਂ ਬਾਅਦ ਅਸੀਂ ਬੈਕ ਜਾਵਾਂਗੇ। ਬੈਕ ਜਾਣ ਤੋਂ ਬਾਅਦ ਫਾਰਮਸ ਉੱਤੇ ਕਲਿੱਕ ਕਰਾਂਗੇ। ਫਾਰਮਸ ਵਾਲੀ ਆਪਸ਼ਨ ਜਿਹੜੀ ਹੈ ਆ, ਇਸ ਉੱਤੇ ਅਸੀਂ ਕਲਿੱਕ ਕਰਾਂਗੇ ਤਾਂ ਸਾਡੇ ਕੋਲ ਥੱਲੇ ਆ ਜਾਏਗਾ track application status. Track application status, ਇਹਦੇ ਉੱਤੇ ਜਿਹੜਾ ਅਸੀਂ ਕਲਿੱਕ ਕਰਾਂਗੇ। ਇਸ ਤੋਂ ਬਾਅਦ ਫਿਰ ਅਸੀਂ ਇੱਥੇ ਪੇਸਟ ਕਰ ਦੇਵਾਂਗੇ ਜਿਹੜਾ ਕਾਪੀ ਕੀਤਾ ਫਾਰਮ ਅਤੇ ਟਰੈਕ ਸਟੇਟਸ ਉੱਤੇ ਕਲਿੱਕ ਕਰਾਂਗੇ ਤਾਂ ਇਹ ਸਾਡੇ ਕੋਲ ਉਸ ਵਿਅਕਤੀ ਦਾ ਨਾਂ ਸਾਡੇ ਕੋਲ ਆ ਗਿਆ ਜਿਸ ਦਾ ਫਾਰਮ ਰਿਜੈਕਟ ਹੋਇਆ ਸੀ। ਜਿਸ ਤਰ੍ਹਾਂ ਕੀ ਆ ਫਸਟ ਨੇਮ ਜਸਵੀਰ ਕੌਰ, ਇਹ ਜਿਹੜਾ ਵਿਅਕਤੀ ਆ ਇਹਦਾ ਫਾਰਮ ਜਿਹੜਾ ਰਿਜੈਕਟ ਹੋ ਗਿਆ। ਇਸ ਤਰ੍ਹਾਂ ਜਦੋਂ ਸਾਨੂੰ ਪਤਾ ਲੱਗ ਜਾਏਗਾ, ਅਸੀਂ ਇਸ ਵਿਅਕਤੀ ਦਾ ਫਾਰਮ ਜਿਹੜਾ ਦੁਬਾਰਾ ਅਸੀਂ ਫਿਲ ਕਰ ਸਕਦੇ ਹਾਂ। ਇਸ ਤਰ੍ਹਾਂ ਅਸੀਂ ਹੁਣ ਤੱਕ ਜਿੰਨੇ ਫਾਰਮਸ ਅਪਲਾਈ ਹੋਏ ਹਨ ਉਹਨਾਂ ਦਾ ਜਿਹੜਾ ਡਾਟਾ ਅਸੀਂ ਚੈੱਕ ਕਰ ਸਕਦੇ ਹਾਂ, ਕਿੰਨੇ ਫਾਰਮਸ ਅਪਲਾਈ ਹੋਏ ਨੇ ਅਤੇ ਉਹਨਾਂ ਵਿੱਚੋਂ ਕਿੰਨੇ ਐਕਸੈਪਟ ਹੋ ਗਏ ਹਨ ਜਾਂ ਕੋਈ ਰਿਜੈਕਟ ਤਾਂ ਨਹੀਂ ਹੋਇਆ। ਇਸ ਲਈ ਜਿਹੜੀ ਜਾਣਕਾਰੀ ਅਸੀਂ ਪ੍ਰਾਪਤ ਕਰ ਸਕਦੇ ਹਾਂ ਅਤੇ ਕਾਫੀ ਜਿਹੜੇ ਆ ਨਵੇਂ ਬੀ ਐਲ ਓ ਸਾਹਿਬਾਨ ਉਹਨਾਂ ਲਈ ਲਾਹੇਵੰਦ ਹੋ ਸਕਦੀ ਹੈ ਜੀ। ਧੰਨਵਾਦ ਜੀ।